ਜੋ ਲੜੀਵਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਆਰੰਭ ਕੀਤੀ ਹੈ, ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਸ੍ਰੀ ਰਾਗ ਮਹਿਲਾ ਤੀਜਾ। ਘਰ ਹੀ ਸੋਦਾ ਪਾਈਐ, ਅੰਤਰ ਸਭ ਵਥ ਸੋਏ। ਘਰ ਹੀ ਸੋਦਾ, ਕਿਹੜਾ ਸੌਦਾ? ਸੱਚ ਦਾ, ਜਿਹੜਾ ਮਨੁੱਖ ਸੰਸਾਰ ਤੇ ਖੱਟਣ ਵਾਸਤੇ ਆਉਂਦਾ ਹੈ ਨਾਮ ਨੂੰ। ਤੇ ਉਹ ਨਾਮ ਕਿੱਥੋਂ ਮਿਲਦਾ ਹੈ? ਸਾਡੇ ਹਿਰਦੇ ਘਰ ਵਿੱਚ ਹੈ। ਘਰ ਹੀ ਸੋਦਾ ਪਾਈਐ, ਅੰਤਰ ਸਭ ਵਥ ਹੋਏ। ਤੇ ਸਾਰੀਆਂ ਵਸਤੂਆਂ ਇਹ ਨਾਮ ਦੇ ਰੂਪ ਵਿੱਚ ਹਿਰਦੇ ਘਰ ਵਿੱਚ ਨੇ, ਪਰ ਪਤਾ ਤਾਂ ਲੱਗਦਾ ਹੈ ਜੇ ਬੰਦਾ ਗੁਰੂ ਤੋਂ ਗੁਰਬਾਣੀ ਦੀ ਕਸਵੱਟੀ ਤੇ ਜੀਵਨ ਨੂੰ ਹੰਢਾਏ। ਖਿਨ ਖਿਨ ਨਾਮ ਸੰਭਾਲੀਐ, ਗੁਰਮੁਖ ਪਾਵੈ ਕੋਈ। ਖਿਨ ਖਿਨ, ਅੱਖ ਝਪਕਣ ਤੋਂ ਵੀ ਥੋੜਾ ਸਮਾਂ। ਜਿਵੇਂ ਹੁਣ ਸਵਾਸ ਚੱਲਦੇ ਨੇ ਤੇ ਮਨੁੱਖ ਨੂੰ ਪਤਾ ਨਹੀਂ ਲੱਗਦਾ, ਸਹਿਜੇ ਚੱਲਦੇ ਰਹਿੰਦੇ ਨੇ। ਇਸੇ ਤਰ੍ਹਾਂ ਪ੍ਰਮਾਤਮਾ ਦੇ ਨਾਲ ਇਸ ਤਰ੍ਹਾਂ ਦਾ ਤੂੰ ਪਿਆਰ ਪਾ ਕਿ ਸਵਾਸ ਸਵਾਸ ਤੂੰ ਉਹਦੀ ਸੰਭਾਲ ਕਰ, ਉਸ ਨੂੰ ਚੇਤੇ ਰੱਖ। ਗੁਰਮੁਖ ਪਾਵੈ ਕੋਈ, ਗੁਰੂ ਵੱਲ ਮੁਖ ਕਰਕੇ ਗੁਰੂ ਦੱਸੇ ਮਾਰਗ ਤੇ ਚੱਲ ਕੇ ਹੀ ਆਪਾਂ ਉਸ ਨੂੰ ਪਾ ਸਕਣੇ ਆ, ਭਾਵ ਕਿ ਹਿਰਦੇ ਘਰ ਵਿੱਚ ਵੇਖ ਸਕਣੇ ਆ। ਨਾਮ ਨਿਧਾਨ ਅਖੁੱਟ ਹੈ, ਜਿਹੜਾ ਨਾਮ ਦਾ ਖਜ਼ਾਨਾ ਹੈ ਅਖੁੱਟ ਹੈ। ਇਸ ਨੂੰ ਨਾ ਕਦੇ ਮੁੱਕਦਾ ਹੈ, ਨਾ ਕੋਈ ਖੋਹੰਦਾ ਹੈ, ਨਾ ਸੜਦਾ ਹੈ, ਨਾ ਖਤਮ ਹੁੰਦਾ ਹੈ, ਅਖੁੱਟ ਹੈ। ਵੱਡ ਭਾਗ ਪ੍ਰਾਪਤ ਹੋਏ, ਪਰ ਮਿਲਦਾ ਕਿਵੇਂ ਹੈ? ਵੱਡਿਆਂ ਭਾਗਾਂ ਦੇ ਨਾਲ। ਤੇ ਆਪਾਂ ਵੱਡਿਆਂ ਭਾਗਾਂ ਵਾਲੇ ਕਿਵੇਂ ਹੋ ਸਕਣੇ ਆ? ਸੰਗਤ ਵਿੱਚ ਸਮਾਂ ਦੇ ਕੇ, ਗੁਰੂ ਘਰ ਸੇਵਾ ਕਰਕੇ ਮਨੁੱਖ ਦੇ ਵਡ ਭਾਗ ਹੋ ਸਕਦੇ ਨੇ। ਮੇਰੇ ਮਨ ਤਜ ਨਿੰਦਾ ਹਉਮੈ ਹੰਕਾਰ। ਤੇ ਜੇ ਤੂੰ ਗੁਰਮੁਖ ਪਿਆਰਾ ਹੋਣਾ ਹੈ, ਵਡਭਾਗੀ ਹੋਣਾ ਹੈ, ਤੇ ਤੈਨੂੰ ਕੀ ਕਰਨਾ ਪਵੇਗਾ? ਮੇਰੇ ਮਨ, ਮੇਰਿਆ ਮਨਾ, ਤਜ ਭਾਵ ਕਿ ਛੱਡ ਦੇ ਨਿੰਦਿਆ, ਹਉਮੈ, ਹੰਕਾਰ, ਇਹ ਸਾਰੇ ਮੈਂ ਮਾਇਆ ਵਿਕਾਰਾਂ ਨੂੰ ਛੱਡ ਦੇ, ਤੂੰ ਵਡਭਾਗੀ ਹੋ ਜਾਵੇਂਗਾ। ਹਰ ਜੀਉ ਸਦਾ ਧਿਆਏ ਤੂੰ ਗੁਰਮੁਖ ਏਕੰਕਾਰ। ਜਿਹੜੇ ਗੁਰੂ ਵੱਲ ਮੁਖ ਕਰਦੇ ਨੇ ਉਹ ਹਰ ਵੇਲੇ ਇੱਕ ਅਕਾਲ ਪੁਰਖ ਨੂੰ ਧਿਆਉਂਦੇ ਰਹਿੰਦੇ ਨੇ। ਰਹਾਉ। ਗੁਰਮੁਖਾਂ ਕੇ ਮੁਖ ਉਜਲੇ ਗੁਰ ਸ਼ਬਦੀ ਵਿਚਾਰ। ਜਿਨ੍ਹਾਂ ਨੇ ਬਾਣੀ ਦੀ ਵਿਚਾਰ ਕੀਤੀ ਹੈ, ਸੁਣੀ ਹੈ, ਸਮਝੀ ਹੈ, ਸਲਾਹ ਕੀਤੀ ਹੈ, ਵਿਚਾਰ ਤੇ ਚੱਲਣ ਦਾ ਯਤਨ ਕੀਤਾ ਹੈ, ਉਹਨਾਂ ਦੇ ਸੰਸਾਰ ਵਿੱਚ ਮੁਖ ਉਜਲ ਹੋ ਜਾਂਦੇ ਨੇ, ਭਾਵ ਕੀ ਆਇਆ ਪ੍ਰਵਾਨ ਹੋ ਜਾਂਦਾ ਹੈ।
ਹਾਲਤ ਪਲਤ ਸੁਖ ਪਾਇੰਦੇ, ਜਪ ਜਪ ਹਿਰਦੈ ਮੁਰਾਰ। ਹਾਲਤ ਪਲਤ ਲੋਕ ਕੀ ਪਰਲੋਕ ਕੀ, ਹਰ ਥਾਂ ਤੇ ਉਹ ਮਨੁੱਖ ਸੁਖ ਪਾਉਂਦਾ ਹੈ ਜਿਹੜਾ ਹਿਰਦੇ ਵਿੱਚ, ਹਿਰਦੇ ਘਰ ਵਿੱਚ ਉਸ ਮੁਰਾਰ ਨੂੰ, ਵਾਹਿਗੁਰੂ ਨੂੰ ਧਿਆ ਕੇ ਰੱਖਦਾ ਹੈ। ਘਰ ਹੀ ਵਿੱਚ ਮਹਿਲ ਪਾਇਆ ਗੁਰ ਸ਼ਬਦੀ ਵਿਚਾਰ। ਤੇ ਨਾਮ ਸਿਮਰਨ ਦਾ, ਸੇਵਾ ਦਾ ਮਹਿਲ ਤੂੰ ਆਪਣੇ ਹਿਰਦੇ ਘਰ ਵਿੱਚ ਪਾ ਲੈ ਗੁਰ ਸ਼ਬਦੀ ਵਿਚਾਰ, ਗੁਰੂ ਦੀ ਵਿਚਾਰ ਸੁਣ ਕੇ। ਸਤਿਗੁਰ ਤੇ ਜੋ ਮੋਹ ਫੇਰੇ, ਜਿਹੜੇ ਗੁਰੂ ਤੋਂ ਬੇਮੁਖ ਹੋ ਜਾਂਦੇ ਨੇ, ਦਰ ਨਾਲ ਟੁੱਟ ਜਾਂਦੇ ਨੇ, ਚੰਗਿਆਈਆਂ ਨਾਲੋਂ, ਨਾਮ ਨਾਲ ਟੁੱਟ ਜਾਂਦੇ ਨੇ। ਸਤਿਗੁਰ ਤੇ ਜੋ ਮੋਹ ਫੇਰੇ, ਮੱਥੇ ਤਿਨ ਕੇ ਕਾਲੇ, ਭਾਵ ਕਿ ਉਹਨਾਂ ਤੇ ਵਿਕਾਰਾਂ ਦੀ, ਪਾਪਾਂ ਦੀ ਮੈਲ ਚੜ੍ਹ ਜਾਂਦੀ ਹੈ, ਲੇਖ ਕਾਲੇ ਹੋ ਜਾਂਦੇ ਨੇ। ਅਨਦਿਨ ਦੁੱਖ ਕਮਾਂਵਦੇ, ਨਿਤ ਜੋਹੇ ਜਮਜਾਲੇ, ਹਰ ਵੇਲੇ ਉਹਨਾਂ ਨੂੰ ਜਮਾਂ ਦੀ ਫਾਹੀ ਲੱਗੀ ਰਹਿੰਦੀ ਹੈ, ਤ੍ਰਿਸ਼ਨਾ ਲੱਗੀ ਰਹਿੰਦੀ ਹੈ, ਲੋਭ ਲੱਗੀ ਰਹਿੰਦੇ ਨੇ, ਵਿਕਾਰ ਲੱਗੇ ਰਹਿੰਦੇ ਨੇ, ਜਮਾਂ ਦੇ ਫਾਹੀ ਵਿੱਚ ਫਸੇ ਰਹਿੰਦੇ ਨੇ। ਸੁਪਨੈ ਸੁਖ ਨਾ ਦੇਖਣੀ, ਜਿਹੜੇ ਰੱਬ ਤੋਂ ਟੁੱਟੇ ਹੁੰਦੇ ਨੇ, ਗੁਰੂ ਦਰ ਦੇ ਨਾਲ, ਨਾਮ ਸਿਮਰਨ ਦੇ ਨਾਲ, ਕਰਨ ਨਾਮ ਸਿਮਰਨ ਦੇ ਨਾਲ, ਬੰਦਗੀ ਦੇ ਨਾਲ ਨਹੀਂ ਜੁੜਦੇ, ਉਸ ਵਾਹਿਗੁਰੂ ਦਾ ਸ਼ੁਕਰਾਨਾ ਨਹੀਂ ਕਰਦੇ, ਚੇਤੇ ਨਹੀਂ ਕਰਦੇ। ਹੁੰਦਾ ਕੀ ਹੈ? ਸੁਪਨਾ ਸੁੱਖ ਨਾ ਦੇਖਣੀ, ਉਹਨਾਂ ਦੇ ਆਮ ਜ਼ਿੰਦਗੀ 'ਚ ਦੁੱਖ ਸੁੱਖ ਤੇ ਕੀ, ਉਹਨਾਂ ਦੇ ਸੁਪਨੇ ਵਿੱਚ ਵੀ ਸੁੱਖ ਵਾਲੀ ਅਵਸਥਾ ਨਹੀਂ ਹੁੰਦੀ। ਬਹੁਤ ਚਿੰਤਾ ਪਰਜਾਲੇ, ਚਿੰਤਾ ਦੇ ਵਿੱਚ ਹੀ ਇਸ ਸੰਸਾਰ ਵਿੱਚ ਭਟਕਦੇ ਰਹਿੰਦੇ ਨੇ। ਸਭਨਾ ਕਾ ਦਾਤਾ ਏਕ ਹੈ, ਆਪੇ ਬਖਸ਼ ਕਰੇ। ਸਾਰਿਆਂ ਜੀਆਂ ਦਾ ਉਹ ਦਾਤਾ ਹੈ, ਸਾਡੇ ਤੇ ਆਪਣੀ ਮਿਹਰ ਕਰਦੇ। ਕਹਿਣਾ ਕਿਛੂ ਨਾ ਜਾਵੇ, ਜਿਸ ਭਾਵੈ ਤਿਸ ਦੇ। ਸਾਡੀ ਪਾਇਆ ਨਹੀਂ ਅਸੀਂ ਕੁਝ ਕਹੀਏ ਜਾਂ ਕੁਝ ਸੁਣੀਏ ਜਾਂ ਤੇਰੀ ਬੰਦਗੀ ਕਰੀਏ, ਸੇਵਾ ਕਰੀਏ। ਤੂੰ ਇੱਕ ਬੇਨਤੀ ਹੈ ਸਾਡੀ, ਤੂੰ ਸਾਡੇ ਤੇ ਆਪਣੀ ਬਖਸ਼ ਕਰ ਦੇ, ਆਪਣੀ ਮਿਹਰ ਕਰ ਦੇ ਕਿ ਮੈਂ ਬਾਣੀ ਸੁਣਨ ਜੋਗਾ ਹੋ ਜਾਵਾਂ, ਨਾਮ ਸਿਮਰਨ ਕਰਨ ਜੋਗਾ ਹੋ ਜਾਵਾਂ। ਕਹਿਣਾ ਕਿਛੂ ਨਾ ਜਾਵੇ, ਜਿਸ ਭਾਵੈ ਤਿਸ ਦੇ। ਤੇ ਜਿਹੜਾ ਤੈਨੂੰ ਚੰਗਾ ਲੱਗਦਾ ਹੈ ਉਹ ਤੇਰੀ ਸਿਫਤ ਕਰਦਾ ਹੈ। ਨਾਨਕ ਗੁਰਮੁਖ ਪਾਈਐ ਆਪੇ ਜਾਣੈ ਸੇ। ਉਹੀ ਗੁਰਮੁਖ ਤੈਨੂੰ ਪਾਉਂਦੇ ਨੇ, ਭਾਵ ਕਿ ਤੈਨੂੰ ਪ੍ਰਾਪਤ ਕਰ ਲੈਂਦੇ ਨੇ, ਜਿਹੜੇ ਤੇਰੇ ਹੁਕਮ ਦੇ ਅੰਦਰ ਤੇਰੀ ਰਜ਼ਾ ਵਿੱਚ ਚੱਲਦੇ ਨੇ। ਪਾਤਸ਼ਾਹ ਕਿਰਪਾ ਕਰਨ, ਸਾਨੂੰ ਇਸ ਸੁਮੱਤ ਦੀ ਦਾਤ ਬਖਸ਼ਣ, ਬਾਣੀ ਸਾਡੇ ਹਿਰਦੇ ਘਰ ਵਿੱਚ ਆ ਜਾਵੇ ਤੇ ਬਾਣੀ ਦੇ ਸਦਕਾ ਇਸ ਜੀਵਨ ਜਾਚ ਨੂੰ ਸਮਝੀਏ। ਸੁਣਿਆ ਕੋ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।